ਤੂੰ ਨਹੀਂ ਫੜਕਣੇ ਤਾਂ ਹੁੰਦੇ ਚਾਹ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਨਹੀਂ ਸੀ ਸਾਈਡ ਤੇ ਲਾ ਤੇ ਇਸ ਜੜੀਆਂ ਕਰ ਤਾਨੂੰ ਜਾਨੀਆ ਕਰਕੇ ਰੋਕੇ ਨੇ ਇਹਨੇ ਜੜੀਆਂ ਲੱਗੀਆਂ ਤਾਂ ਰੋਕੇ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਸਾਈਡ ਤੇ ਕਹਿੰਦਾ ਗੱਡੀਾਂ ਖਟੀਆਂ ਰਾਜਾ ਖਟੀਆਂ ਇਹ ਕਿੱਥੇ ਆਉਂਦੇ ਨਹੀਂ ਕਰੇ ਮੂੰਹ ਤੇ ਨਹੀਂ ਲਿਖਿਆ ਤਾਂ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਵਰਤੀ ਭਾਈ ਹੁੰਦਾ ਨਾ ਭਾਜੀ ਮੈਂ ਵਰਤੀ 'ਚ ਹੁੰਦਾ ਨਹੀਂ ਹੈ ਨਾ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਈ ਵਰਤੀ ਜਾਣਾ ਸਾਡੀ ਹੁੰਦੀ ਹੈ ਐਸ ਸੀ ਨਾਗ ਆਹ ਆਪਰੇਸ਼ਨ ਟੀਮ ਚ ਜਾਓ ਗੱਲ ਕਰ ਲੈ ਲੈ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹ ਤੁਹਾਨੂੰ ਕੀ ਮੜੇ ਕਾ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਕੱਡੀਆਂ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦਿਓ ਆਖਰਾ ਆ ਗਿਆ ਤੇ ਚੰਗਾ ਆ ਤੇ ਆਹ ਭਰਾ ਜੀ ਮੈਂ ਵੀ ਅਫਸਰਾਂ ਦੇ ਲੱਗਾ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਥਾਲੀਆਂ ਲਵਾ ਲੋ ਮੇਰੀਆਂ ਮਾੜੀ ਭਈ ਜੀ ਹਮ ਕਰ ਮੂੰਹ ਤੇ ਲਿਖਿਆ ਤੇ ਤੁਸੀਂ ਮੈਨੂੰ ਉਹ ਮੈਂ ਇਹਨੂੰ 20 ਰੁਪਏ ਦੱਸਿਆ ਇਹਨੂੰ ਕਿੰਨੀ ਘਰੀ ਦੱਸਿਆ ਇਹ ਮੈਨੂੰ ਇਹ ਨਾ ਵੀ ਤੈਨੂੰ ਮੈਂ ਉਹ ਸਾਨੂੰ ਕਿਹੜੀ ਗੱਲ ਰੋਕੇ ਮੈਂ ਸਾਈਡ ਤੇ ਕਿਉਂ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਰੋਕੇਗਾ ਉਹਨੂੰ ਮੇਰਾ ਹਾਂਜੀ ਹਾਂਜੀ ਪੂਨ ਸਿਟੀ ਜਿੱਥੇ ਮਲਾਜਮ ਹੈ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ ਤੂੰ ਉਹਦੋਂ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੇ ਕਿਰਾਇਆ ਕਰਕੇ ਗੱਡੀਆਂ ਨਹੀਂ ਲੱਗੀਆਂ ਵਿਚ ਮੈਡਮ ਮੇਰੀ ਵੀਡੀਓ ਕੋਲ ਲੋੜ ਨਹੀਂ ਪਾਉਣਾ ਮੇਰੀ ਜਿਹੜੀ ਗੱਲ ਜਾ ਜਾਣੀ ਉਹ ਜਿਹੜੀ ਗੱਲ ਪੜਨੀ ਨਹੀਂ ਦਈ ਤੈਨੂੰ ਹੋਰ ਵੀ ਆਪਣੀ ਜਗ੍ਹਾ ਆ ਕਰ ਬੁਲਾਜਾਂਗਾ ਆਪਣੀ ਜਗ੍ਹਾ ਨਹੀਂ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਆ ਆਪਣੀ ਦੀ ਕੀ ਕਰਨੀ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਗਿਆ ਤੈਨੂੰ ਲਾਉਣੀ ਯਾਰ ਮੈਂ ਲਾਉਣੀ ਆ ਜਾਣੀ ਤੇ ਤੇਰਾ ਜੋਰ ਤੇ ਲਵਾਣੀ ਮੈਂ ਲਵਾਉਣੀ ਆ ਲਾਣੀ ਆ ਲਾਓ ਮੈਂ ਤੈਨੂੰ ਲਾਉਣੀ ਆ ਮੈਂ ਉਹ ਸ਼ਰਟ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਲਾਉਣ ਨਾ ਮੈਂ ਅੱਵੇ ਤਾਂ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਧੀ ਪਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾੜੀਆਂ ਲਾ ਕੇ ਤਰੇ ਫਿਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਮੈਂ ਲਾਉਣੀ ਆ ਮੈਨੂੰ ਕਿਹਦਾ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕਿਹਦਾ ਬਣਾਣੀ ਆ ਜਾੜੀਆਂ ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਮੈਨੂੰ ਜਾਣ ਕੇ ਬੈਸਨ ਨਾ ਕਿਹਾ ਕੀ ਉਹ ਤੇ ਐਵੇਂ ਬੱਸੀ ਹੁੰਦਾ ਤੂੰ ਉਦਣ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਿਹਾ ਤ ਨਹੀਂ ਨਾ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਨਾ ਜੁਰਨਾ ਭਾਜੀ ਸਾਈਡ ਤੇ ਕਰਨਾ ਮਾੜੀ ਗੱਲ ਕਰਦੇ ਵੀ ਇੱਕ ਮਿੰਟ ਮੇ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੀਏ ਇੱਕ ਮਿੰਟ ਮੇਰੀ ਗੱਲ ਬੋਲੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੋ ਜੀ ਨਹੀਂ ਹੁੰਦੇ ਦੋ ਦੇ ਵਿਚੋਂ ਜੀ ਰਹਿ ਵੀ ਜਾ ਕੇ ਤਿੰਨ ਫੜਨ ਦੀਆਂ ਵੀ ਨਹੀਂ ਲੱਕ ਵਿੱਚ ਰਜੀਦਾ ਮੈਨੂੰ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕੁਇੰਟ ਲੈ ਹੁਣ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਅਵੇਂ ਰੁਕੀ ਜਾਂਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਬੈਠੀ ਹੈ ਤੇਰੀ ਜਾ ਫਿਰ ਜਦ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰਾਂ ਤੇ ਮੈਂ ਮੈਂ ਵੀ ਥਾਣੇ ਘੱਟੇ ਜਾਂ ਮ ਤੂੰ ਮੈਂਦੀ ਹੋਹੀ ਆਪਣੀ ਡੂੜੀ ਕਰ ਲੈ ਮੈਂ ਤੁਹਾਨੂੰ ਤੀਰੇ ਤੇ ਕਰੂੰਗਾ ਇਹ ਕੋਈ ਗੱਲ ਜੇ ਫਿਰ ਜਿਹੜੀ ਡੂੜੀ ਤੂੰ ਕਰ ਲੈ ਅੱਜ ਮੈਂ ਕਰਾਉਂਦੇ ਜਾਲੀਆਂ ਲਾ ਦੇ ਨਹੀਂ ਲਾਉਣੀ ਕੋਈ ਨਹੀਂ ਲਾਉਣੀ ਫਿਰ ਲੰਗਾ ਰਿਹਾ ਬੈਠਾ ਰ ਮੈਂ ਰੋਕਦਾ ਨਾ ਨਹੀਂ ਖੱਦਣਾ ਕੋਈ ਨਹੀਂ ਲਵਾ ਕੇ ਕਰੂੰ ਮੈਂ ਨਹੀਂ ਲਾਉਣੀ ਕੋਈ ਚੱਕਰ ਨਹੀਂ ਆਪਰੇਸ਼ਨ ਦੀ ਨਹੀਂ ਤਾਂ ਇਹ ਤੇ ਆਡੀ ਡੂੜੀ ਜਿਹੜੀ ਤੂੰ ਕਰਨੀ ਹੈ ਵੀ ਮੇਰੇ ਤੇ ਹਾਨ ਕਰਨਾ ਮੈਂ ਨਹੀਂ ਲਾਉਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਮੈਂ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਂਦਾ ਨਾ ਕਰਵਾਇਆ ਤੂੰ ਕਨਸਟੇਬਲ ਉਹ ਮੈਂ ਲਾਈਆਂ ਜਾਲੀਆਂ ਫਿਰ ਵਾਗ ਲਾਈਆਂ ਮੈਂ ਨਹੀਂ ਲਵਾਉਣੀ ਮੈਂ ਨਹੀਂ ਲਵਾਉਣੀ ਗੱਲ ਬਾਤ ਹੈ ਨਾ ਲਵਾਉਣਾ ਫਿਰ ਬਾਹਰ ਕਰਵਾ ਦਮੈਂ ਨਾ ਲਵਾਵਾਂ ਨਹੀਂ ਚੱਕਰ ਲਵਾ ਲਿਓ ਬੇ ਥੱਲੇ ਨਹੀਂ ਹੋਣਾ ਥੱਲੇ ਗੱਲ ਠੀਕ ਹੋ ਜਾਊਗਾ ਕੋਲੈਸ਼ਨ ਕਰਦੇ ਸਾਡੇ ਸਾਣ ਗਾੜੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜੀ ਆਪ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਪੀ ਖਾਂ ਲਾ ਲਾ ਫੋਨ ਜਨਾਲਾ ਕਿ ਮੈਂ ਕਰਨ ਬਕਵਾਸ ਵਾਲੀ ਕੀ ਗੱਲ ਬਕਵਾਸ ਵਾਲਾ ਕੀ ਕੰਮ ਮੈਂ ਬਕਵਾਸ ਕਿਉਂ ਆ ਇਹਨੂੰ ਸਾਡੇ ਸਾਣ ਕੰਡਣੇ ਆ ਜੂੜੀ ਆਪਣੀ ਕੰਡਣੇ ਮੈਂ ਕੰਡਣੇ ਮੈਂ ਮਹਿਕਮੇ ਨਾਲ ਕੰਡਣੇ ਮੈਂ ਮਹਿਕਮੇ ਸਾਹਿਬ ਕੰਡਣੇ ਆ ਆਪਣਾ ਬੋਲ ਕੋਈ ਚੱਕਰ ਨਹੀਂ ਲਾੜੂ ਨੂੰ ਫੋਨ ਲਾਉਣਾ ਲਾਉ ਤੁਸੀਂ ਹਲੋ ਮਨਾਉ ਟਿੱਪੀ ਦਾ ਨੂੰ ਹਲੋ ਭਾਜੀ ਦਾ ਆਹ ਸਾਰੇ ਇਧੇ ਰੋਕ ਕੇ ਇਕੱਲੋ ਤੇ ਐ ਜਾਲੀਆਂ ਲਾਈਆਂ ਲਾ ਤੂੰ ਵਡਾ ਬਲਾਜਮ ਤਾਂ ਤੂੰ ਕਾਣਾ ਵਾਦੀ ਘਟ ਕੋਈ ਚੱਕਰ ਨਹੀਂ ਵੀਡੀਓ ਬਣੀ ਐ ਦੁਕਾਨਾ ਕਰਦਾ ਸਾਡੇ ਤੇ ਹਸਾਣ ਕਰਦਾ ਕਹਿੰਦਾ ਤੂੰ ਮੇਰੀ ਗੱਲ ਕਰ ਰੋਕ ਜਾ ਓਏ ਓਏ ਮੈਂ ਭੁੱਲਣ ਦੀ ਜਾ ਤੂੰ ਠੀਕ ਹੈ ਤੂੰ ਹੀ ਉਧਾ ਜੋ ਸਪੈਡ ਲੈ ਲੈ ਜਿਹੜੀ ਗੱਡੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਹੀ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲੋ ਮਤਲਬ ਬੋਲਣ ਦੀ ਤੇ ਜਾਂ ਸਕਦੀ ਕਰ ਨਜ਼ਾਇਰ ਮਲਾਜਮ ਮੈਨੂੰ ਕਹਿੰਦਾ ਤੂੰ ਤਨ ਮੈਨੋਂ ਆਪੇ ਜਾਲੀਆਂ ਲਾਈਆਂ ਲਾ ਸਾਈਡ ਤੇ ਉਹਨਾਂ ਮੈਂ ਕਹਤਾ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕਮਰੇ ਨੂੰ ਨਾ ਕੇ ਜੜੂ। ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਦੇ। ਐਨੀ ਵੀ ਆਪਣੀ ਡਿਊਟੀ ਕਰਾਂਦੇ। ਵੀਰਾ ਤੂੰ ਆਕੜ ਲਿਆ ਇੱਥੇ ਸੋਗਿ ਨਾਲੇ ਤਮਾਸ਼ਾ ਲਾਇਆ ਵਾ ਤੂੰ ਦਾ ਮੁਲਾਜ਼ਮ ਹੋ ਕੇ ਠੀਕ ਆ। ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ? ਕਿੰਨੀ ਇੱਜ਼ਤ ਦੇਂਦਾ ਬੰਦਾ। ਕਿੰਨੀ ਕਿੱਜਤ ਬੰਦਾ ਤੂੰ ਹੀ ਕਿੰਨੀ ਕਿੱਜਤ ਬੰਦੇ ਅਗਲੇ ਨੂੰ। ਵੀਡੀਓ ਬੰਦ ਕਰ ਫਿਰ ਵਿੱਚੇ ਤੁਹਾਡਾ ਵੀ। ਹਾਂ ਸੀਦਾ ਠੀਕ ਆ। ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ। ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਦੇ। ਠੀਕ ਆ। ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਰੀਆਂ ਲਾਉਣ ਲਈ ਕਹਿਆ ਤੁਹਾਨੂੰ ਹੋਰ ਕੀ ਕਹਿਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਇਹ ਰਸਲਾ ਪਿਆ ਮੈਂ ਉਤੋਂ ਜਾਰੀਆਂ ਨਾਲ ਲਾਵਾਂ ਮੈਂ ਖਵਾਣਾ ਹੀ ਤੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਮੈਂ ਖਵਾਣਾ ਫਿਰ ਤੁਮ ਕੋਹੜੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿਟੀ ਸਰ ਨੂੰ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਅਕੜਾ ਨਹੀਂ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੈਨੂੰ ਮਲਾਜਮ ਨਾਲ ਕੋਆਪਰੇਟ ਤੇ ਕਰੋ